ਆਹਨੇ ਆ ਜਾਂਦੇ ਸੀ ਅੱਜ ਜੀ ਕੀ ਮਾਮਲਾ ਸੀ ਦੇਖੋ ਕਿੱਡਾ ਸਦੇ ਬੱਚਾ ਸੀ ਤੁਸੀਂ ਪੜਾਇਆ ਸੀ ਈਟੀਟੀ ਮਾਸਟਰ ਲੱਗਣ ਵਾਲਾ ਸੀ ਕੀ ਗੱਲ ਹੋਈ ਇਹ ਜੀ ਕੀ ਘਟਨਾ ਵਾਪਰੀ ਵੀ ਚਿੱਟੇ ਤੇ ਇਹ ਕੋਈ ਮੇਰਾ ਮੁੰਡਾ 30 ਸਾਲ ਦਾ ਸੀ ਈਟੀਟੀ ਕਰੀ ਜਾਂਦਾ ਸੀ 2 ਮਹੀਨੇ ਰਹਿ ਗਏ ਸੀ ਕੱਲਾ ਮੇਰੇ ਲੜਕਾ ਸੀ ਠੀਕੇ ਜੀ ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ ਚਿੱਟਾ ਲੱਗੇ ਇੰਜੈਕਸ਼ਨ ਲਾਇਆ ਆਪਣੇ ਬੱਸ ਢੇ ਚ ਹੂੰ ਇੱਥੇ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉੱਥੇ ਡਿੱਗਿਆ ਪਿਆ ਮੇਰੇ ਜਾਣ ਤੋਂ ਪਹਿਲਾਂ ਹੀ ਲੱਗੇ ਸੀ ਚਾਕੀ ਉੱਥੇ ਕੋ ਥਾਣੇਦਾਰ ਵੀ ਐਸਐਸ ਦੀ ਪਹੁੰਚ ਗਿਆ ਸੀ ਠੀਕ ਹੈ ਜੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਹੀ ਰਿਕਵੈਸਟ ਕਰਦਾ ਵੀ ਮੇਰਾ ਤਾਂ ਘਰ ਉੱਜੜ ਗਿਆ ਇਕੱਲਾ ਹੀ ਸੀ ਮੇਰੇ ਮੇਰੇ ਦਾ ਜਿੰਦਾ ਲੱਗ ਗਿਆ ਤੇ ਹੋਰਾਂ ਦੇ ਨਾਲ ਲੱਗੇ ਜਿੰਦਾ ਪੂਰਾ ਦੇ ਪੁੱਤ ਬਚਾਉਣ ਵਾਸਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇੱਥੇ ਕੰਟਰੋਲ ਕੀਤਾ ਜਾਵੇ ਸਾਡੇ ਸਾਡੇ ਤਲਵੰਡੀ ਸਬਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਪਵਿੱਤਰ ਜਗ੍ਹਾ ਚੌਥਾ ਤੱਕ ਤਾ ਫਿਰ ਵੀ ਇੱਥੇ ਨਸ਼ਾ ਕਿਉਂ ਨਹੀਂ ਰੁਕ ਰਿਹਾ ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਪੂਰ ਜ਼ੋਰ ਮੰਗ ਕਰਦਾ ਵੀ ਮੇਰਾ ਤਾਂ ਚਲੇ ਗਿਆ 30 ਸਾਲ ਦਾ ਇਕੱਲਾ ਹੀ ਸੀ ਤੇ ਹੋਰ ਦਾ ਨਾ ਕਿਸੇ ਦਾ ਵਿਚਾਰੇ ਦਾ ਕੋਈ ਇਕੱਲਾ ਪੁੱਤ ਜਾਂ ਦੋ ਪੁੱਤ ਚਲੇ ਜਾਣਾ ਇਹ ਨਸ਼ੇ ਤੇ ਪੂਰੇ ਤੋਂ ਪੂਰਾ ਕੰਟਰੋਲ ਕੀਤਾ ਜਾਵੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ ਜਦੋਂ ਇਹ ਤੇ ਕੰਟਰੋਲ ਨਹੀਂ ਕਰ ਰਿਹਾ ਹੋਰ ਚੀਜ਼ ਕੋਈ ਮਿਲਦੀ ਨਹੀਂ ਚਿੱਟਾ ਜਿੱਥੋਂ ਮਰਜ਼ੀ ਲੈ ਲੋ ਤਲਵੰਡੀ ਚ ਕੋਈ ਕੰਟਰੋਲ ਨਹੀਂ ਕਰ ਰਿਹਾ ਪ੍ਰਸ਼ਾਸਨ ਕੋਈ ਕੰਟਰੋਲ ਨਹੀਂ ਕਰ ਰਿਹਾ ਜੇ ਕੰਟਰੋਲ ਕਰਿਆ ਹੁੰਦਾ ਮੇਰਾ ਲੜਕਾ ਮਰਦਾ ਨਹੀਂ ਸੀ ਠੀਕ ਠੀਕ ਹੈ ਜੀ ਹਾਂ ਮੈਂ ਪ੍ਰਸ਼ਾਸਨ ਤੋਂ ਪੁਰਜੂ ਮੰਗ ਕਰ ਬੜੇ ਚਮਾਂ ਨਾਲ ਪਾਲਿਆ ਸੀ ਜੁਨੀਰ ਸੀ ਸਾਡੀ ਕੱਲਾ ਕੱਲਾ ਮੇਰੇ ਜਵਾਕ ਸੀ ਮੈਂ ਬਹੁਤ ਚਮਾਂ ਨਾਲ ਪਾਲਿਆ ਸੀ ਠੀਕ ਹੈ ਜੀ ਤੇ ਅੱਜ ਮੇਰਾ ਜਵਾਕ ਰਾਤ ਮਨ ਗਿਆ ਤੇ ਮੈਨੂੰ ਪਤਾ ਹੈ ਜਾਂ ਪ੍ਰਮਾਤਮਾ ਨੂੰ ਪਤਾ ਹੈ ਉਹ ਪ੍ਰਸ਼ਾਸਨ ਇਹ ਕਿੰਨੀ ਧਿਆਨ ਦੇਵੇ ਇਹ ਆ ਜਾਂਦੇ ਸੀ ਜਿਨ੍ਹਾਂ ਦੇ ਘਰਾਂ ਨੂੰ ਜਿੱਦੇ ਲੱਗੀ ਜਾਂਦੇ ਆ ਉਹਨਾਂ ਨੂੰ ਉਹਨਾਂ ਕਨੀ ਤਿਆਰ ਦੇਵੇ ਉਹਨਾਂ ਦੇ ਸ਼ਕਤੀ ਕਰੇ ਚਿੱਟੇ ਵਾਲਿਆ ਸੀ ਐਪੀਰੇ ਤੂ ਕਿਉਂ ਭਾਗ ਜਬੇ ਆਲਾ ਪੋਤਾ ਪਤਾ ਹੁੰਦਾ ਮੁੰਡਾ ਉਹ ਨਵੀਂ ਇੰਗਰੀਡੀਅੰਟ ਕਿਹੜਾ ਕਰਿਆ ਮੈਂ ਉਂਦਰ ਕਿਹਾ ਸੀ ਕਿ ਜਗਤ ਹੈ ਖੇਤਾਂ ਜਹਾਜ਼ ਆ ਗਈ ਆ ਪੂਰਾ ਬਸਤੀ ਨੂੰ ਨੁਕਸਾਨ ਹੋ ਗਿਆ ਉਹ ਪ੍ਰਿਕਾਟ ਨਹੀਂ ਆ ਪਿੱਛੇ ਐ ਨਹੀਂ ਵੀ ਉਹ ਜਿਹੜਾ ਉਹ ਪਰਲੇ ਨਾ ਸੀ ਤਾਸ ਸੀ ਤਾਸ ਸੀ ਉਹ ਰੈਡੀ ਆ ਕਬਰ ਜਾ ਮੂੰਹ ਚ ਜਿਹੜਾ ਫਿਰ ਮਰਦਾ ਤਾਂ ਬਈ ਪੂਰਾ ਹਾਂ ਜੀ ਤੁਹਾਡਾ ਹਾਂ ਮੇਰਾ ਨਾਮ ਹਰਵੰਦ ਸਿੰਘ ਆ ਜੀ ਮੈਂ ਕੀ ਕਹਿਣਾ ਚਾਹੁੰਦਾ ਹਾਂ ਦੇਖੋ ਤਲਵੰਡੀ ਸਾਬੋ ਚ ਲਗਾਤਾਰ ਚਿੱਤੇ ਨਾ ਮੌਤਾਂ ਹੋ ਰਹੀਆਂ ਕੀ ਕਹਿਣਾ ਚਾਹੁੰਦੇ ਆ ਬਹੁਤ ਅਫਸੋਸ ਦੀ ਗੱਲ ਐ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਐ ਜੀ ਪਿਛਲੇ 10 ਦਿਨਾਂ ਤੋਂ ਇੱਥੇ 9 ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਐ ਜੋ ਕਿ ਦੋ ਡੈੱਡ ਬਾਡੀਆਂ ਤਾਂ ਬੱਸ ਸਟੈਂਡ ਤਲਵੰਡੀ ਸਾਬੋ ਵਿੱਚੋਂ ਮਿਲੀਆਂ ਇੱਕ ਅੱਜ ਤੋਂ 10 ਦਿਨ ਪਹਿਲਾਂ ਮਿਲੀ ਸੀਗੀ ਇੱਕ 24 ਤਰੀਕ ਨੂੰ 108 ਐਂਬੂਲੈਂਸ ਨੇ ਕਿਸੇ ਦੀ ਇੱਕ ਰਾਤੀ ਚੱਕੀ ਆ ਜੋ ਰਾਤੀ ਚੱਕੀ ਹੈ ਇਹ ਮਾਪਿਓ ਦਾ ਇਕਲੌਤਾ ਪੁੱਤਰ ਸੀਗਾ ਇਹ ਲੜਕੇ ਦੀ ਮਦਰ ਮਰੀ ਵਿਚਾਰੇ ਦੀ ਇਹਦੇ ਫਾਦਰ ਸਾਹਿਬ ਟੀਚਰ ਰਟਾਇਰ ਨਗੇ ਉਹ ਬਿਲਕੁਲ ਹੀ ਇਕੱਲੇ ਰਹਿ ਗਏ ਹੂੰ ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਿ ਸ਼ਹਿਰ ਵਿੱਚ ਜਿੱਤਾ ਸ਼ਰਿਆਮ ਵਿਕ ਰਿਹਾ ਹੈਗਾ ਇਥੇ ਕੋਈ ਰੋਕ-ਖਾਮ ਨਹੀਂ ਹੋ ਰਹੀ ਉਹ ਮਾਪਿਓ ਦਾ ਇਕਲੌਤਾ ਪੁੱਤਰ ਰਾਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਆਪਦੇ ਮਾਪਿਓ ਨੂੰ ਰੋਂਦੇ ਹੋਏ ਮਾ ਨੂੰ ਪਿਓ ਨਹੀਂ ਰੋਂਦੋ ਛੱਡ ਕੇ ਮਾਤਾ ਪਿਤਾ ਵਿਚਾਰੇ ਜੀ ਪਹਿਲਾਂ ਹੀ ਮਰੀ ਜਾ ਉਹਦਾ ਬਾਪ ਇਸ ਟਾਈਮ ਬਿਲਕੁਲ ਇਕੱਲਾ ਰਹਿ ਚੁੱਕਿਆ ਹੈ ਜਿਹਦਾ ਕੋਈ ਸਹਾਰਾ ਨਹੀਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਰਹਿੰਦੇ ਨੌਜਵਾਨਾਂ ਨੂੰ ਬਚਾਇਆ ਜਾਵੇ ਜੋ ਤਲਵੰਡੀ ਵਿੱਚ ਨਸ਼ਿਆਂ ਦਾ ਦਰਿਆ ਇਸ ਟਾਈਮ ਵਗ ਰਿਹਾ ਹੈ ਉਹ ਤੇ ਠੱਲ ਪਾ ਕੇ ਉਸ ਨੂੰ ਰੋਕਿਆ ਜਾਵੇ ਦੋਸ਼ੀਆਂ ਨੂੰ ਫੜ ਕੇ ਬੰਦੀ ਸਜ਼ਾਵਾ ਦੇ ਕੇ ਉਹਨਾਂ ਨੂੰ ਜੇਲ੍ਹ ਛਡਕਿਆ ਜਿਹੜੀ ਰਾਤ ਡਡਮਡਮ ਉਹਦੇ ਵਿੱਚ ਹੀ ਮਤਲਬ ਚਿੱਟਾ ਕੋਲੇ ਪੈ ਸੀ ਜਾਂ ਟੀਕਾ ਤੁਸੀਂ ਦੇਖਿਆ ਹਾਂ ਹਾਂ ਜੀ ਉਹਦੇ ਤੁਸੀਂ ਦੇਖੋ ਵੀਡੀਓ ਦੇਖੋ ਉਹ ਲੜਕੇ ਦੇ ਕੋਲੇ ਸਰੰਝ ਤੇ ਕੋਲੇ ਉਹਦਾ ਮੀਡਲ ਸਾਰਾ ਕੁਝ ਕੋਲੇ ਪਿਆ ਜੀ ਬਿਲਕੁਲ ਕੋਲੇ ਮਿਲਿਆ ਤੇ ਇਹ ਬੱਸ ਸਟੈਂਡ ਦੇ ਵਿੱਚੋਂ ਮਿਲਿਆ ਵੱਡੇ ਸ਼ਰਮ ਦੀ ਗੱਲ ਤਾਂ ਇਹ ਆ ਵੀ ਜਿੱਥੇ ਪਬਲਿਕ ਦਾ ਆਉਣਾ ਜਾਣਾ ਉਥੋਂ ਡੈੱਡ ਬਾਡੀयां ਮਿਲ ਰਹੀਆਂ ਜਿਹੜੀ 10 ਦਿਨ ਪਹਿਲਾਂ ਮਿਲੀ ਆ ਉਹ ਵੀ ਉਥੋਂ ਮਿਲੀ ਜੋ ਰਾਤ ਮਿਲੀ ਉਹ ਵੀ ਉਥੇ ਇਤਿਹਾਸਕ ਸਿਕਸਾਨ ਹੈ ਦਸਵੇਂ ਦਸਮੇਸ਼ ਪਿਤਾ ਜੀ ਦੀ ਚਰਨਸ਼ੋਪਾਪਤ ਧਰਤੀ ਹੈ ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ ਤੁਸੀਂ ਅਸੀਂ ਇਹ ਦਸ਼ਮ ਪਿਤਾ ਆਸ਼੍ਰੀ ਗੋਬਿੰਦ ਸਿੰਘ ਜੀ ਦੀ ਚਰਨਸ਼ੋਪਾਪਤ ਧਰਤੀ ਹੈ ਅਸੀਂ ਸੀਐਮ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਆਂ ਬਿਨ ਨਸ਼ਿਆਂ ਨੂੰ ਥੱਲ ਪਾਈ ਜਾਵੇ ਨਸ਼ਿਆਂ ਨੂੰ ਥੱਲ ਪਾਈ ਜਾਵੇ ਤਾਂ ਕਿ ਜੋ ਨੌਜਵਾਨ ਨਸ਼ੇ ਕਰਦੇ ਹਨ ਉਹਨਾਂ ਨੂੰ ਉਸ ਤੋਂ ਰੋਕਿਆ ਜਾਵੇ ਤੇ ਉਹਨਾਂ ਦੇ ਮਾਪਿਓ ਦੇ ਹਿਰਦਿਆਂ ਨੂੰ ਸ਼ਾਂਤ ਕੀਤਾ ਜਾਵੇ